ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕੇ ਸਦਕਾ ਜੋਸਾ ਲੜਨਾ ਦਸਤਾਰ ਮੁਕਾਬਲਾ ਸਰਦਾਰ ਅਮਰਜੀਤ ਸਿੰਘ ਨਮਾਣਾ ਅਤੇ ਐਨ ਆਰਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਇਸ ਮੁਕਾਬਲੇ ਦੇ ਵਿੱਚ ਸਾਡੇ ਕੋਲੋਂ ਲੁਧਿਆਣਾ ਚੰਡੀਗੜ੍ਹ ਗੁਰਦਾਸਪੁਰ ਅਤੇ ਗੁਰਦਾਸਪੁਰ ਲਾਗਲੇ ਪਿੰਡ ਤੋਂ ਕਾਫੀ ਬੱਚੇ ਪਹੁੰਚੇ ਨੇ ਇਸ ਮੁਕਾਬਲੇ ਦੇ ਵਿੱਚ ਤਕਰੀਬਨ 50 ਤੋਂ ਪਲੱਸ ਬੱਚੇ ਪਹੁੰਚੇ ਜਿੰਨਾ ਵਿੱਚ ਸਾਰੇ ਬੱਚਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਔਰ ਇਹ ਜਿਹੜੇ ਮੁਕਾਬਲੇ ਕਰਵਾਏ ਗਏ ਨੇ ਇਹ ਸਾਡਾ ਜੋ ਮੁੱਖ ਉਦੇਸ਼ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੋਹਣੀਏ ਦਸਤਾਰਾਂ ਤੇ ਸੋਨਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਸਾਡਾ ਮੇਨ ਟਾਰਗੇਟ ਇਹ ਵੀ ਹੈ ਕਿ ਜੋ ਨਸ਼ਿਆਂ ਦੇ ਪੰਜਾਬ ਦੇ ਹੜ ਵਗ ਰਹੇ ਨੇ ਸਾਰਾ ਮੇਨ ਟਾਰਗੇਟ ਇਹ ਸੀ ਸਾਡੀ ਸਰਦਾਰ ਅਮਰਜੀਤ ਨਾ ਮਾਣਾ ਉਹਨਾਂ ਦਾ ਮੇਨ ਟਾਰਗੇਟ ਇਹ ਸੀ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਸਾਹਮਣਾ ਤੇ ਕਿਵੇਂ ਆਪਾਂ ਉਹ ਪੀੜ ਨੂੰ ਅੱਗੇ ਵਧਾ ਸਕਦੇ ਹਾਂ ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹ ਚੜ੍ਹਦੀ ਕਲਾ ਦੇ ਨਾਲ ਸਮਾਗਮ ਦੀ ਸਮਾਪਤੀ ਹੋਈ ਹੈ ਇਸ ਸਮਾਗਮ ਦੇ ਵਿੱਚ ਸਾਡੇ ਕੋਲ ਬਹੁਤ ਦੂਰ ਦੂਰ ਬੱਚੇ ਪਹੁੰਚੇ ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਸੋਹਣੀਆਂ ਦਸਾਰਾ ਸਜਾਈਆਂ ਔਰ ਸਰਦਾਰ ਅਮਰਦੀਪ ਨਮਾਨਤ ਜੀ ਵੱਲੋਂ ਬੱਚਿਆਂ ਨੂੰ ਮੈਡਲ ਦੇ ਕਰਕੇ ਔਰ ਕੈਸ਼ ਪ੍ਰਾਈਜ਼ ਨਾਲ ਸਨਮਾਨਿਤ ਕੀਤਾ ਗਿਆ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਜੀਤ ਸਿੰਘ ਜੀ ਇਥੋਂ ਦੇ ਪ੍ਰਗਟ ਗੁੱਟਸ ਦੇ ਪ੍ਰਧਾਨ ਜਿਨ੍ਹਾਂ ਨੇ ਸਾਡਾ ਵੈਸ਼ ਆਫ ਸਹਿਯੋਗ ਕੀਤਾ ਔਰ ਬਹੁਤ ਵਧੀਆ ਉਪਰਾਣੇ ਦੇ ਨਾਲ ਇਹ ਜਿਹੜਾ ਕੰਪੀਟੀਸ਼ਨ ਦੀ ਸਮਾਪਤੀ ਹੋਈ ਹੈ ਉਹ ਸਾਰੀ ਟੀਮ ਦਾ ਧੰਨਵਾਦ ਹੈ ਧੰਨਵਾਦ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਦਸਤਾਰ ਮੁਕਾਬਲੇ ਸਮਾਪਤੀ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਔਰ ਇੰਟਰਨੈਸ਼ਨਲ ਲੈਵਲ ਤੇ ਇਸ ਸਮਾਗਮ ਕਰਵਾਏ ਜਾਣ ਤਾਂ ਜੋ ਅਸੀਂ ਘਰ ਘਰ ਦੇ ਵਿੱਚ ਹਰ ਸਿਕ ਦੇ ਉੱਤੇ ਸੋਹਣੀ ਦਸਤਾਰ ਹੋਵੇ ਤੇ ਗੁਰੂ ਕਲਗੀਧਰ ਮਹਾਰਾਜ ਜੀ ਦਾ ਪ੍ਰਦੇਸ਼ ਅਸੀਂ ਪਹੁੰਚਾ ਸਕੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਆਪਣਾ ਅਪਿੰਦਰ ਸਿੰਘਾ ਮੇਰਾ ਪਿੰਡ ਮੀਰਪੁਰ ਤੇ ਜ਼ਿਲ੍ਹਾ ਗੁਰਦਾਸਪੁਰ ਇਹ ਬਹੁਤ ਖੁਸ਼ਕੁਰ ਮੂਲਾ ਅੰਨੇ ਨੇ ਸੋਹਣੇ ਬਚਨ ਦਸਤਾਰਾ ਬਣਿਆ ਬੜਾ ਵਧੀਆ ਹੋਇਆ ਕਿ ਜਿਹਦਾ ਬਹੁਤ ਵਧੀਆ ਕੀਤਾ ਕਮੇਟੀ ਮੈਂਬਰਾਂ ਕੋ ਹੋ ਗਿਆ ਕਿਉਂਕਿ ਨੇ ਦੱਸਿਆ ਕਿ ਸਿੱਖ ਇਤਿਹਾਸ ਦਾ ਸਿੱਖ ਇਤਿਹਾਸ ਬਾਰੇ ਨੋਲੇਜ ਹੋਈ ਉਹਦਾ ਪਤਾ ਲੱਗਾ ਕਿ ਨਿਤਨੇਮ ਕਰਨ ਜਿਆ ਸਾਰਿਆਂ ਨੂੰ ਪਾਣੀ ਪੀਣੀ ਚਾਹੀਦਾ ਬਾਕੀ ਪੁੱਛਣ ਹੋਈ ਐ ਮੈਨੂੰ ਜਿਹੜਾ ਚੰਦਿਆ ਨਿਤਨੇਮ ਕਰੋ ਬਾਣੀ ਪੜੋ ਤੇ ਚੰਗੀਆਂ ਆਲਤਾ ਸਿੱਖੋ ਤੇ ਮੁਕਾਬਲੇ ਚ ਹਿੱਸਾ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਆਸ਼ਪਰੀ ਸੰਗਾ ਮੈਂ ਖੰਨੇ ਤੋਂ ਦਿਲਾ ਲੁਧੇਣ ਤੋਂ ਰਹਿਣ ਵਾਲਾ ਤੇ ਬਹੁਤ ਵਧੀਆ ਲੱਗਿਆ ਜੀ ਮੈਂ ਆਸ ਕਰਦਾ ਵੀ ਐਵੇਂ ਦੇ ਮੁਕਾਬਲੇ ਹੋਰ ਹੁੰਦੇ ਰਹਿਣ ਤੇ ਮੇਰੇ ਨਾਲ ਮੇਰੇ ਸਾਥੀ ਵੀ ਆਏ ਨੇ ਇਹਨਾਂ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਂ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅਕਸ਼ਦੀਪ ਸਿੰਘ ਆ ਤੇ ਮੈਂ ਨੀਰਪੁਰ ਪਿੰਡ ਤੋਂ ਆਣ ਵਾਲਾ ਹਾਂ ਤੇ ਜ਼ਿਲ੍ਹਾ ਗੁਰਦਾਸਪੁਰ ਆ ਤੇ ਅੱਜ ਆਪਾਂ ਬਹੁਤ ਵਧੀਆ ਲੱਗਾ ਤੇ ਮੇਰੇ ਨਾਲ ਮੇਰੇ ਫਰੈਂਡ ਸਾਥੀ ਵੀ ਆਏ ਨੇ ਤੇ ਇੱਥੇ ਆ ਕੇ ਬਹੁਤ ਵਧੀਆ ਲੱਗਾ ਤੇ ਮੈਂ ਚਾਹੁੰਦਾ ਹਾਂ ਕਿ ਐਸੇ ਦਸਤਾਰ ਮੁਕਾਬਲੇ ਹੁੰਦੇ ਰਹਿਣ ਅਤੇ ਹਾਂ ਜੀ ਬਹੁਤ ਨਾਲੇ ਸਾਰਿਆਂ ਨੂੰ ਬਹੁਤ ਸਾਰਾ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਅੱਗੇ ਉਹ ਬਾਅਦ ਨੂੰ ਜਿਹੜਾ ਇਹ ਹਾਂਜੀ ਅੱਗੇ ਚਾਹੀ ਐਸੀ ਅਸੀਂ ਇਹੀ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਹ ਮੁਕਾਬਲੇ ਹੁੰਦੇ ਰਹਿਣ ਤੇ ਸਾਰੇ ਸਾਰੇ ਵੀਰ ਪਾਰਟਿਸਪੇਟ ਕਰਨ